ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਨੂੰ ਦੇਸ਼ ਵਿਦੇਸ਼ ਵਿੱਚ ਮੁਹੱਬਤ ਕਰਨ ਵਾਲੇ ਸਨੇਹੀਓ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਬਰਮਾਲੀਪੁਰ, ਤੁਸੀਂ ਵੇਖ ਰਹੇ ਹੋ Awaaz E Khalak. ਕਿਸਾਨੀ ਨਾਲ ਸੰਬੰਧਿਤ ਕੱਲ੍ਹ ਦੀਆਂ ਘਟਨਾਵਾਂ ਨੇ ਦੇਸ਼ ਵਿਦੇਸ਼ ਦੇ ਲੋਕਾਂ ਦਾ ਧਿਆਨ ਖਿੱਚਿਆ ਹੈ। ਪੰਜਾਬ ਸਰਕਾਰ ਨੇ ਵੱਡੀ ਕਾਰਵਾਈ ਕੀਤੀ ਹੈ, ਕੇਂਦਰ ਸਰਕਾਰ ਨਾਲ ਗੱਲਬਾਤ ਟੁੱਟ ਗਈ ਹੈ। ਬਹੁਤ ਵੱਡੇ ਵੱਡੇ ਸਵਾਲ ਨੇ ਜਿਹੜੇ ਇਸ ਐਪੀਸੋਡ ਨੇ ਸਾਰਿਆਂ ਦੇ ਸਾਹਮਣੇ ਛੱਡ ਦਿੱਤੇ ਨੇ। ਥੋੜ੍ਹੀ ਜਿਹੀ ਵਿਚਾਰ ਜਿਹੜੇ ਪੱਖਾਂ ਤੇ ਕੱਲ੍ਹ ਦੀ ਨਿਊਜ਼ ਚੈਨਲਾਂ ਤੇ ਨਹੀਂ ਹੋ ਸਕੀ, ਜਿਹੜੀ ਵਿਚਾਰ, ਜਿਹੜੇ ਮਸਲੇ ਜਾਂ ਜਿਹੜੇ ਦੁਖਾਂਤ ਨਿਕਲ ਕੇ ਇਸ ਸਮੁੱਚੇ ਵਰਤਾਰੇ ਦੇ ਵਿੱਚੋਂ ਸਾਹਮਣੇ ਆਏ ਨੇ, ਉਹਨਾਂ ਤੇ ਥੋੜ੍ਹੀ ਜਿਹੀ ਵਿਚਾਰ ਆਪਾਂ ਰਲ ਮਿਲ ਕੇ ਕਰਨ ਦਾ ਯਤਨ ਕਰੀਏ। ਪਿਆਰੇ ਸਾਥੀਓ, ਦੇਸ਼ ਇਸ ਵੇਲੇ ਜਵਾਬ ਮੰਗ ਰਿਹਾ ਹੈ, ਸਮਾਜ ਇਸ ਵੇਲੇ ਜਵਾਬ ਮੰਗ ਰਿਹਾ ਹੈ ਕੁਝ ਘਟਨਾਵਾਂ ਦਾ। ਕਿਹੜੀਆਂ ਕਿਹੜੀਆਂ ਦਾ? ਘਟਨਾਵਾਂ ਦੇ ਦੌਰ 'ਚ ਜਦੋਂ ਸਾਰਾ ਕੁਝ ਸਾਨੂੰ ਨਜ਼ਰ ਆਉਂਦਾ ਹੈ ਤਾਂ ਅਸੀਂ ਹੈਰਾਨ ਹੁੰਦੇ ਹਾਂ ਕਿ ਆਖਰ ਸਰਕਾਰ ਨੂੰ ਇੰਨੀ ਸਖਤੀ, ਸਰਕਾਰ ਨੂੰ ਇੰਨੀ ਕਾਹਲੀ ਤੇ ਸਰਕਾਰ ਨੂੰ ਸੰਜੀਦਗੀ ਵੀ ਕਹਿ ਸਕਦੇ ਹਾਂ, ਸੰਜੀਦਗੀ ਤੋਂ ਬਿਨਾਂ ਇਹ ਸਾਰਾ ਵਰਤਾਰਾ ਨੇਪਰੇ ਚਾੜ੍ਹਨ ਦੀ ਜ਼ਰੂਰਤ ਕਿਉਂ ਪਈ? ਦੋ ਗੱਲਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ ਕਿ ਲੁਧਿਆਣਾ ਪੱਛਮੀ ਵਿਧਾਨ ਸਭਾ ਹਲਕੇ ਦੀ ਜਿਮਨੀ ਚੋਣ ਅਤੇ ਆਮ ਲੋਕਾਂ ਦੀ ਖੱਜਲ ਖੁਆਰੀ ਹੈ ਜਿਹੜੀ, ਲੋੜੋਂ ਵੱਧ ਖੱਜਲ ਖੁਆਰੀ ਜਿਹਨੂੰ ਅਸੀਂ ਕਹਿ ਸਕਦੇ ਹਾਂ, ਇਹ ਸਾਰਾ ਕੁਝ ਸਾਨੂੰ ਸਵਾਲ ਖੜ੍ਹੇ ਕਰਦਾ ਹੈ। ਜਦੋਂ ਸਾਰੇ ਵਰਤਾਰੇ ਦੇ ਵਿੱਚੋਂ ਅਸੀਂ ਕੁਝ ਸੋਚਣ ਦਾ ਯਤਨ ਕਰਦੇ ਹਾਂ, ਜਦੋਂ ਸਾਰੇ ਵਰਤਾਰੇ ਤੇ ਪੰਛੀ ਝਾਤ ਮਾਰਨ ਦਾ ਯਤਨ ਕਰਦੇ ਹਾਂ, ਸੱਚਮੁੱਚ ਇਹ ਦੁੱਖ ਵੱਡਾ ਹੈ। ਇਸ ਵੱਡੇ ਦੁੱਖ ਦੇ ਵਿੱਚੋਂ ਜਦੋਂ ਅਸੀਂ ਉਹਨਾਂ ਲੋਕਾਂ ਦੀ ਪੀੜਾ ਨੂੰ ਮਹਿਸੂਸ ਕਰਦੇ ਹਾਂ ਜਿਹੜੇ ਬਹੁਤ ਕਿਲੋਮੀਟਰ, ਲਗਭਗ 50-50 ਕਿਲੋਮੀਟਰ ਦਾ ਲੰਮਾ ਪੈਂਡਾ, ਲੰਮਾ ਸਫ਼ਰ ਤੈਅ ਕਰਕੇ ਜਿਹੜੇ ਦਿੱਲੀ ਨੂੰ ਆਉਂਦੇ ਨੇ, ਜਾਂਦੇ ਨੇ, ਜਿਹੜੇ ਉਹਨਾਂ ਬਾਰਡਰਾਂ ਦੇ ਨੇੜੇ ਵੱਸਦੇ ਲੋਕ ਨੇ ਦੋਵਾਂ ਦੇ, ਜਾਂ ਖਾਸ ਕਰਕੇ ਕਿਸੇ ਵੀ ਦੁੱਖ ਸੁੱਖ ਵਿੱਚ ਜਾਣ ਵਾਲੇ, ਤੇ ਉਹਨਾਂ ਦੇ ਦੁੱਖ ਤਕਲੀਫ ਨੂੰ ਵੇਖਦੇ ਹਾਂ ਤਾਂ ਇਹ ਕਿਸਾਨ ਸੰਘਰਸ਼ ਇੱਕ ਤਰ੍ਹਾਂ ਨਾਲ ਪੀੜਾ ਬਣਿਆ ਨਜ਼ਰ ਆਉਂਦਾ। ਪਰੰਤੂ ਜਦੋਂ ਅਸੀਂ ਆਜ਼ਾਦੀ ਤੋਂ ਬਾਅਦ ਇਸ ਸਮਾਜ ਦੀ, ਕਿਸਾਨ ਸਮਾਜ ਦੀ ਲਗਾਤਾਰ ਹੁੰਦੀ ਥੋੜ੍ਹੀ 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 ਗਿਰਾਵਟ ਵੱਲ, ਆਰਥਿਕ ਤੌਰ ਤੇ ਮੰਦਹਾਲੀ ਵੱਲ ਝਾਤ ਮਾਰਦੇ ਹਾਂ, ਤਾਂ ਸਾਨੂੰ ਲੱਗਦਾ ਕਿ ਆਖਰ ਮਨੁੱਖ ਜਾਵੇ ਕਿੱਥੇ?
ਦਿੱਲੀ ਉਹਨਾਂ ਨੂੰ ਜਾਣ ਨਹੀਂ ਦਿੱਤਾ ਜਾ ਰਿਹਾ, ਸਟੇਟ ਉਹਨਾਂ ਦੀ ਗੱਲ ਨਹੀਂ ਸੁਣਦੀ ਤੇ ਉਹ ਦਿਨੋਂ ਦਿਨ ਆਰਥਿਕ ਤੌਰ ਤੇ ਕਮਜ਼ੋਰ ਹੁੰਦੇ ਜਾ ਰਹੇ ਨੇ। ਆਖਰ ਬਣੇਗਾ ਕੀ, ਕੀ ਹੋਵੇਗਾ? ਸੋ ਇਸ ਵਰਤਾਰੇ ਵਿੱਚੋਂ ਜਿਹੜਾ ਰਾਤ ਵਾਪਰਿਆ ਖਨੌਰੀ ਦੇ ਬਾਰਡਰ ਉੱਤੇ, ਸ਼ੰਭੂ ਦੇ ਬਾਰਡਰ ਉੱਤੇ, ਜਿਹੜੀ ਦੁੱਖ ਦੇਣ ਵਾਲੀ ਗੱਲ ਆ, ਆਪਾਂ ਕੇਵਲ ਓਨੀ ਕੁ ਹੀ ਪੰਛੀ ਝਾਤ ਮਾਰਦੇ ਹਾਂ। ਜਦੋਂ ਰਾਤ ਨੂੰ ਐਕਸ਼ਨ ਕੀਤਾ ਪੁਲਿਸ ਨੇ, ਤਾਂ ਡੀਆਈਜੀ ਮਨਦੀਪ ਸਿੰਘ ਸਿੱਧੂ ਹੋਰਾਂ ਨੇ ਅਪੀਲ ਕੀਤੀ, ਅਸੀਂ ਤੁਹਾਡੇ ਆਪਣੇ ਪੁੱਤ ਹਾਂ, ਤੁਸੀਂ ਮੰਨ ਜਾਓ, ਤੁਸੀਂ ਆਪਣੇ ਆਪ ਆ ਜਾਓ ਬੱਸਾਂ, ਸਰਕਾਰ ਨੇ ਹੁਕਮ ਕੀਤਾ ਹੈ ਕਿ ਬਾਰਡਰ ਖਾਲੀ ਕਰਨਾ ਹੈ। ਜਦੋਂ ਰਾਤ ਨੂੰ ਐਕਸ਼ਨ ਕੀਤਾ, ਕਿਸਾਨ ਨਹੀਂ ਮੰਨਦੇ, ਤੇ ਉਸ ਵੇਲੇ ਲਗਭਗ ਸ਼ਾਮਾਂ ਦੇ ਸਮੇਂ ਭੁੱਖਣ ਭਾਣੇ ਕਿਸਾਨ ਸਰਕਾਰ ਦੇ ਮੂਹਰੇ, ਪੁਲਿਸ ਦੇ ਮੂਹਰੇ ਅੜਦੇ ਨੇ ਤੇ ਫਿਰ ਉਹਨਾਂ ਨੂੰ ਧੂਹ ਧੂਹ ਕੇ ਬੱਸਾਂ ਵਿੱਚ ਸੁੱਟਿਆ ਜਾਂਦਾ ਹੈ। ਬੱਸਾਂ ਵਿੱਚ ਸੁੱਟੇ ਕਿਸਾਨਾਂ ਨੂੰ ਦੌੜਾਇਆ ਵੀ ਜਾਂਦਾ ਹੈ, ਬੱਸਾਂ ਭਰੀਆਂ ਜਾਂਦੀਆਂ ਨੇ, ਕੈਮਰਿਆਂ ਦੇ ਮੂਹਰੇ ਪੁਲਿਸ ਵੱਲੋਂ ਆਪਣੇ ਬੈਰੀਕੇਡ ਕੀਤੇ ਜਾਂਦੇ ਨੇ, ਛੁਪਾਉਣ ਦਾ ਯਤਨ ਕੀਤਾ ਜਾਂਦਾ ਹੈ। ਸਮੁੱਚੇ ਵਰਤਾਰੇ ਦੇ ਵਿੱਚੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਉੱਥੋਂ ਭਾਵੇਂ ਸਤਿਕਾਰ ਸਹਿਤ ਲਿਜਾਏ ਗਏ ਨੇ, ਉੱਥੋਂ ਲਿਜਾਏ ਜਾਂਦੇ ਨੇ। ਤੇ ਬਾਰਡਰ ਖਾਲੀ ਕਰਾਉਣ ਤੋਂ ਬਾਅਦ ਕਿਹੜੇ ਕਿਸਾਨ ਦਾ ਟਰੈਕਟਰ ਕਿੱਥੇ ਚਲਾ ਗਿਆ, ਕਿਹੜੇ ਕਿਸਾਨ ਦੀ ਟਰਾਲੀ ਕਿੱਥੇ ਚਲੀ ਗਈ, ਕਿਹੜੇ ਕਿਸਾਨ ਦਾ ਲੰਗਰ ਪਾਣੀ ਦਾ ਸਮਾਨ ਕਿੱਥੇ ਚਲਾ ਗਿਆ, ਇਹ ਕਿਸੇ ਨੂੰ ਅੱਜ ਦੀ ਘੜੀ ਕੁਛ ਨਹੀਂ ਪਤਾ। ਬਾਅਦ ਵਿੱਚ ਪਤਾ ਲੱਗਿਆ ਕਿ ਅੱਜ ਸ਼ਾਇਦ ਪੁਲਿਸ ਨੇ ਅਪੀਲ ਕੀਤੀ ਹੈ ਕਿ ਸ਼ੰਭੂ ਥਾਣੇ, ਕੋਈ ਕਿਸੇ ਥਾਣੇ ਦੇ ਵਿੱਚ ਸਮਾਨ ਜਿਹੜਾ ਕਿਸਾਨਾਂ ਦਾ ਪਿਆ, ਆਪੋ ਆਪਣਾ ਪਛਾਣ ਕੇ ਉਹਨੂੰ ਆਇਡੈਂਟੀਫਾਈ ਕਰਕੇ ਲੈ ਕੇ ਜਾਓ। ਹੁਣ ਜਦੋਂ ਸਭ ਤੋਂ ਦੁਖਾਂਤ ਵਾਲੀ ਗੱਲ ਜਿਹੜੀ ਸਾਹਮਣੇ ਆਉਂਦੀ ਹੈ, ਕੁਝ ਕਿਸਾਨ ਉੱਥੋਂ ਨਿਕਲੇ ਨੇ ਜਿਹੜੇ ਇੰਨੇ ਲੰਮੇ ਸਮੇਂ ਤੋਂ ਬੈਠੇ ਨੇ ਤੇ ਰਾਤ ਨੂੰ ਜਦੋਂ ਪੁਲਿਸ ਕਾਰਵਾਈ ਹੁੰਦੀ ਹੈ, ਜਦੋਂ ਨਿਕਲੇ ਨੇ ਉੱਥੋਂ, ਨਿਕਲ ਕੇ ਕਈਆਂ ਨੇ ਆਪਣੇ ਥੋੜ੍ਹੇ ਥੋੜ੍ਹੇ ਕੱਪੜੇ ਸਿਰਾਂ ਦੇ ਉੱਤੇ ਰੱਖੇ ਨੇ। ਸਿਰਾਂ ਦੇ ਉੱਤੇ ਟਿਕਾਏ ਹੋਏ ਕੱਪੜੇ ਜਦੋਂ ਲੈ ਕੇ ਗਠੜੀਆਂ ਬੰਨ੍ਹ ਕੇ ਰਾਤ ਦੇ ਹਨੇਰਿਆਂ 'ਚ ਨਿਕਲਦੇ ਨੇ, ਤਾਂ ਸੋਚਣ ਵਾਲੀ ਗੱਲ ਹੋਵੇਗੀ ਕਿ ਸੰਘਰਸ਼ ਕਰ ਰਿਹਾ ਅੰਨਦਾਤਾ ਕਿੰਨਾ ਇਕੱਲਾ ਰਹਿ ਗਿਆ ਹੈ। ਇਕੱਲੇ ਰਹਿ ਕੇ ਕਿਸਾਨ ਕੋਈ ਖੇਤਾਂ ਵੱਲ ਨੂੰ ਤੁਰਿਆ ਜਾਂਦਾ ਸਿਰ ਤੇ ਗਠੜੀ ਲੈ ਕੇ, ਟੀਵੀ ਚੈਨਲਾਂ ਦਾ ਹਿੱਸਾ ਹੈ ਸਾਰਾ ਕੁਝ, ਤੇ ਕੋਈ ਕਿਸੇ ਪਾਸੇ ਤੁਰਿਆ ਜਾਂਦਾ ਹੈ, ਕਿਸੇ ਦਾ ਪੇਟ ਖਾਲੀ ਹੈ, ਕਿਸੇ ਦੇ ਮੂਹਰੇ ਮੰਜ਼ਿਲ ਨਹੀਂ, ਤੇ ਐਸੇ ਹਾਲਾਤਾਂ ਵਿੱਚ ਉਹਨਾਂ ਨੂੰ ਦੌੜਾਇਆ ਵੀ ਜਾਂਦਾ ਹੈ। ਤੇ ਤੁਸੀਂ ਸਾਰਿਆਂ ਨੇ ਦੇਖ ਲਿਆ ਹੋਵੇਗਾ ਕਿ ਜਦੋਂ ਬੱਸਾਂ ਦੇ ਵਿੱਚ ਚੜ੍ਹਾਇਆ ਜਾਂਦਾ ਹੈ, ਬਹੁਤੇ ਕਿਸਾਨਾਂ ਦੇ ਸਿਰ ਤੇ ਦਸਤਾਰਾਂ ਨਹੀਂ। ਸਿਰ ਤੇ ਦਸਤਾਰ ਗੁਰੂ ਵੱਲੋਂ ਬਖਸ਼ਿਸ਼ ਕੀਤਾ ਹੋਇਆ ਤਾਜ ਹੁੰਦਾ ਹੈ। ਅੱਜ ਇੱਕ ਸੱਜਣ ਦੀ ਟਿੱਪਣੀ ਮੈਂ ਫੇਸਬੁੱਕ ਦੇ ਉੱਤੇ ਪੜ੍ਹ ਰਿਹਾ ਸੀ।
ਫੇਸਬੁੱਕ ਤੇ ਬਹੁਤ ਸਰਗਰਮ ਬੰਦਾ, ਆਖਦਾ ਹੈ ਕਿ ਹੁਣ ਤੱਕ ਬਹੁਤ ਕੁਝ ਆਖਿਆ ਜਾਂਦਾ ਸਰਕਾਰ ਵੱਲੋਂ, ਕਿਸਾਨ ਦੇ ਪੁੱਤ ਨੇ ਹਰਾ ਪੈਨ ਪ੍ਰਾਪਤ ਕੀਤਾ ਸੀ ਤੇ ਕਿਸਾਨ ਦੇ ਪੁੱਤ ਦਾ ਹਰਾ ਪੈਨ ਆ ਜਿਹੜਾ ਉਹ ਹਰੀਆਂ ਪੱਗਾਂ ਵਾਲਿਆਂ ਤੇ ਚੱਲਿਆ। ਜਦੋਂ ਇਹੋ ਜਿਹੀਆਂ ਟਿੱਪਣੀਆਂ, ਦੁਖਾਂਤਕ ਟਿੱਪਣੀਆਂ ਕਰਦੇ ਨੇ ਲੋਕ, ਧਿਆਨ ਦੇਣ ਦੀ, ਉੱਥੇ ਮੋਰਚੇ ਦੇ ਵਿੱਚ ਲੋਕਾਂ ਦੇ ਏਸੀ, ਲੋਕਾਂ ਦੇ ਪੱਖੇ, ਲੋਕਾਂ ਦੇ ਸਿਲੰਡਰ ਤੇ ਕਿਵੇਂ ਕਿਵੇਂ ਗੁਫ਼ਤਗੂ, ਕਿਵੇਂ ਕਿਵੇਂ ਗੱਲਾਂ ਬਾਤਾਂ ਕਰਦੇ ਪੁਲਿਸ ਵਾਲੇ ਲੈ ਕੇ ਜਾਂਦੇ ਨੇ ਕਿ ਫਲਾਣੇ ਥਾਣੇ ਕੰਮ ਆਊ, ਇਹ ਫਲਾਣੀ ਥਾਂ ਤੇ ਕੰਮ ਆਊ। ਤੁਸੀਂ ਸਾਰੇ ਲੋਕ ਇਹ ਗੱਲ ਜ਼ਰੂਰ ਆਖ ਸਕਦੇ ਹੋ ਕਿ ਆਮ ਵਰਤਾਰਾ ਹੈ ਸਾਡੇ, ਜਦੋਂ ਕਿ ਬਹੁਤ ਔਖੇ ਸੀ ਯਾਰ ਲੋਕ, ਜਾ ਨਹੀਂ ਹੁੰਦਾ ਸੀ, ਬਾਰਡਰ ਬੰਦ ਕੀਤੇ ਪਏ ਸੀ। ਤੁਸੀਂ ਇੰਨੀ ਗੱਲ ਨਾਲ ਮੁਕਤ ਹੋ ਜਾਂਦੇ ਹੋ, ਪਰੰਤੂ ਕਦੇ ਝਾਤ ਮਾਰ ਕੇ ਦੇਖਿਓ ਕਿ ਆਜ਼ਾਦੀ ਤੋਂ ਬਾਅਦ ਇਹ ਸਮਾਜ ਜਿਹਦੀ ਦੇਸ਼ ਲਈ, ਜਿਹਦੀ ਕੌਮ ਲਈ, ਜਿਹੜਾ ਦੇਸ਼ ਦਾ ਢਿੱਡ ਵੀ ਭਰਦਾ ਹੈ, ਤੇ ਉਹਦੀ ਆਜ਼ਾਦੀ ਤੋਂ ਬਾਅਦ ਲਗਾਤਾਰ ਐਸੀ ਹਾਲਤ ਕਿਉਂ ਹੋ ਗਈ? ਜਦੋਂ ਪੱਖੇ, ਕੂਲਰ, ਜਦੋਂ ਖਾਣ ਪੀਣ ਵਾਲਾ ਸਮਾਨ, ਸਿਲੰਡਰ ਸਮੇਤ ਸਾਰਾ ਕੁਝ ਪੁਲਿਸ ਵੱਲੋਂ ਲੱਦਿਆ ਜਾਂਦਾ ਹੈ ਤੇ ਉਹ ਗਠੜੀਆਂ ਸਿਰ ਦੇ ਉੱਤੇ ਛੋਟੇ ਛੋਟੇ ਕੱਪੜੇ ਰੱਖ ਕੇ ਕਿਸਾਨ ਜਦੋਂ ਜਾ ਰਹੇ ਹੁੰਦੇ ਨੇ, ਤੇ ਕਿਤੇ ਇਹ ਆਪਣੇ ਘਰਦਿਆਂ ਤੇ ਆਪਣੇ ਪਰਿਵਾਰ ਤੇ ਇਸ ਗੱਲ ਦੀ ਝਾਤੀ ਮਾਰ ਕੇ ਵੇਖਿਓ ਕਿ ਦੇਸ਼ ਦਾ ਢਿੱਡ ਭਰਨ ਵਾਲਾ ਅੰਨਦਾਤਾ ਅੱਜ ਆਪਣੇ ਲਈ, ਆਪਣੇ ਸਮਾਜ ਲਈ ਸੰਘਰਸ਼ ਵੀ ਕਿਉਂ ਨਹੀਂ ਕਰ ਸਕਦਾ? ਤੇ ਜਿਹੜੇ ਹਾਲਾਤਾਂ 'ਚ ਉਹਨੂੰ ਖਦੇੜਿਆ ਗਿਆ ਏ ਤੇ ਜਿਹੜੇ ਹਾਲਾਤਾਂ ਵਿੱਚ ਉਹਨਾਂ ਨੂੰ ਭਜਾਇਆ ਗਿਆ ਏ, ਕੀ ਦੇਸ਼ ਦੇ ਰਸਤੇ ਉਹਨਾਂ ਆਪਣੇ ਕਿਸੇ ਪਰਸਨਲ ਮਕਸਦ ਲਈ ਬੰਦ ਕੀਤੇ ਨੇ? ਨਹੀਂ, ਐਸਾ ਨਹੀਂ। ਤੇ ਜਿਸ ਤਰੀਕੇ ਨਾਲ ਉਹਨਾਂ ਦੀਆਂ ਪੱਗਾਂ ਰੁਲੀਆਂ ਨੇ, ਉਹ ਬਹੁਤ ਦੁਖਦਾਈ ਵਰਤਾਰਾ ਹੈ। ਇਸ ਦੁਖਦਾਈ ਵਰਤਾਰੇ ਦੇ ਵਿੱਚੋਂ ਬਹੁਤ ਸਾਰੀ ਪੀੜਾ ਨਿਕਲ ਕੇ ਸਾਹਮਣੇ ਆਉਂਦੀ ਹੈ। ਤੁਸੀਂ ਕਿਸੇ ਨੂੰ ਗੱਲਬਾਤ ਲਈ ਬੁਲਾਓ, ਗੱਲਬਾਤ ਦੇ ਬਹਾਨੇ ਜਦੋਂ ਸਿਰੇ ਨਾ ਚੜ੍ਹਦੀ ਹੋਵੇ ਗੱਲਬਾਤ, ਇਹਦੇ ਪਿੱਛੇ ਕਾਰਨ ਬਹੁਤ ਹੋ ਸਕਦੇ ਨੇ, ਕਿਸਾਨਾਂ ਦੀ ਧੜੇਬੰਦੀ ਹੋ ਸਕਦੀ ਹੈ, ਬਹੁਤ ਕੁਝ ਹੋ ਸਕਦਾ ਹੈ। ਪਰ ਜਦੋਂ ਅਸੀਂ ਗੱਲਬਾਤ ਦੇ ਬਹਾਨੇ ਬੁਲਾ ਕੇ ਕਿਸੇ ਨੂੰ ਇਸ ਤਰੀਕੇ ਨਾਲ ਜਲੀਲ ਕਰ ਕਰਕੇ, ਭਜਾ ਭਜਾ ਕੇ, ਪੱਗਾਂ ਤਾਰ ਤਾਰ ਕੇ, ਉਹਨਾਂ ਦਾ ਸਮਾਨ ਚੋਰੀ ਕਰ ਕਰਕੇ, ਜਦੋਂ ਇੱਦਾਂ ਇਸ ਤਰੀਕੇ ਨਾਲ ਰਾਤਾਂ ਨੂੰ ਰਾਤ ਦੇ ਹਨੇਰਿਆਂ 'ਚ ਭਜਾਉਂਦੇ ਹਾਂ, ਤੇ ਸਾਡੇ ਵੱਲ, ਸਾਡੇ ਤੋਂ ਉੱਪਰ ਵੀ ਇੱਕ ਤਾਕਤ ਹੈ, ਉਹ ਤਾਕਤ ਸਾਨੂੰ ਜ਼ਰੂਰ ਵੇਖ ਰਹੀ ਹੋਵੇਗੀ। ਦੋਸਤੋ, ਇਹ ਬੀਤੀ ਰਾਤ ਦਾ ਬਹੁਤ ਦੁਖਦਾਈ ਹਾਲ ਹੈ। ਬਾਰਡਰ ਸਰਕਾਰ ਦੀ ਜਿੱਤ ਹੋਈ ਹੈ, ਬਾਰਡਰ ਖਾਲੀ ਕਰਾ ਗਏ ਨੇ। ਹਾਲ ਦੀ ਘੜੀ ਕਿਸਾਨਾਂ ਦਾ ਸੰਘਰਸ਼ ਖਟਾਈ ਵਿੱਚ ਪੈ ਗਿਆ, ਪਰੰਤੂ ਯਾਦ ਰੱਖਿਓ, ਇਹ ਡਿੱਗ ਡਿੱਗ ਕੇ ਸਵਾਰ ਹੋਣ ਵਾਲੇ ਲੋਕ ਨੇ। ਸਰਕਾਰ ਨੂੰ ਕੋਈ ਹੋਰ ਹੱਲ ਲੱਭਣਾ ਚਾਹੀਦਾ ਸੀ, ਸੰਵਿਧਾਨਿਕ ਹੱਕ ਨੂੰ ਇਸ ਤਰੀਕੇ ਨਾਲ ਕੁਚਲਣਾ ਨਹੀਂ ਸੀ ਚਾਹੀਦਾ। ਫਿਲਹਾਲ ਇੰਨਾ ਹੀ। ਵੇਖਦੇ ਰਹੋ ਸਾਡਾ ਚੈਨਲ Awaaz E Khalak। ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ, ਸਤਿ ਸ੍ਰੀ ਅਕਾਲ।